ਧੰਨਵਾਦ। ਉਹਨਾਂ ਦੇ ਨਾਲ ਕਾਂਗਰਸ ਪਾਰਟੀ ਦੇ ਉਮੀਦਵਾਰ ਡੇਰਾ ਬਾਬਾ ਨਾਨਕ ਦੇ ਜਿਮਨੀ ਚੋਣਾਂ ਲਈ ਮੈਡਮ ਜਤਿੰਦਰ ਕੌਰ ਰੰਧਾਵਾ ਜੀ, ਉਹਨਾਂ ਦਾ ਵੀ ਇੱਥੇ ਆਏ ਤੇ ਤਹਿ ਦਿਲੋਂ ਧੰਨਵਾਦ। ਉਹਨਾਂ ਦੇ ਨਾਲ ਆਏ ਪਠਾਨਕੋਟ ਤੋਂ ਸਾਡੇ ਸਾਬਕਾ ਐਮਐਲਏ ਅਮਿਤ ਵਿਜ ਜੀ, ਉਹਨਾਂ ਦੇ ਬ੍ਰਦਰ ਆਸ਼ੀਸ਼ ਵਿਜ ਜੀ, ਉਹਨਾਂ ਦੇ ਨਾਲ ਬੈਠੇ ਸਾਡੇ ਪਠਾਨਕੋਟ ਤੋਂ ਮੇਅਰ ਸਾਹਿਬ ਪੰਨਾ ਲਾਲ ਭਾਟੀਆ ਜੀ, ਸਾਡੇ ਡਿਸਟ੍ਰਿਕਟ ਦੇ ਵਾਈਸ ਪ੍ਰੈਜ਼ੀਡੈਂਟ ਰਕੇਸ਼ ਬਬਲੀ ਜੀ, ਸਾਰੇ ਅਹੁਦੇਦਾਰ ਸਾਹਿਬਾਨ ਸਾਡੇ, ਮਾਫ ਕਰਨਾ ਅਗਰ ਕਿਸੇ ਦਾ ਮੈਂ ਨਾਮ ਨਹੀਂ ਲੈ ਸਕੀ ਤੇ। ਅੱਜ ਸਾਰਿਆਂ ਨੂੰ ਪਤਾ ਸਾਨੂੰ ਕਿ ਸਾਡਾ ਇਕੱਠ ਹੋਣ ਦਾ ਮਕਸਦ ਕੀ ਹੈਗਾ ਔਰ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਔਰ ਤੁਸੀਂ ਵੀ ਜਾਣਦੇ ਹੋ। ਰੰਧਾਵਾ ਸਾਹਿਬ ਦੇ ਬਾਰੇ ਮੈਨੂੰ ਜ਼ਿਆਦਾ ਦੱਸਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਕਿਉਂਕਿ ਰੰਧਾਵਾ ਸਾਹਿਬ ਤੁਹਾਡੇ ਹਲਕੇ ਦੇ ਵਿੱਚ ਕਈ ਸਾਲਾਂ ਤੋਂ ਲਗਾਤਾਰ ਇੱਥੇ ਐਮਐਲਏ ਦੀਆਂ ਸੇਵਾਵਾਂ ਨਿਭਾਉਂਦੇ ਹੋਏ ਆ ਰਹੇ ਨੇ ਔਰ ਪੰਜਵੀਂ ਵਾਰੀ ਇੱਥੇ ਮੈਂਬਰ ਪਾਰਲੀਮੈਂਟ ਬਣੇ ਨੇ। ਔਰ ਹੁਣ ਟਾਈਮ ਆ ਗਿਆ ਹੈ ਕਿ ਮੈਡਮ ਜਤਿੰਦਰ ਕੌਰ ਰੰਧਾਵਾ ਜੀ ਦੀ ਕਲਮ 'ਚ ਅਸੀਂ ਤਾਕਤ ਦਈਏ, ਤਾਂ ਕਿ ਮੈਡਮ ਵਿਧਾਨ ਸਭਾ ਦੇ ਵਿੱਚ ਜਾ ਕੇ ਪੰਜਾਬ ਸਰਕਾਰ ਕੋਲੋਂ ਹੱਕਾਂ ਦੀ ਲੜਾਈ ਲੜਨ ਵਾਸਤੇ ਡੇਰਾ ਬਾਬਾ ਨਾਨਕ ਦੀ ਆਵਾਜ਼ ਉੱਥੇ ਗੂੰਜ ਸਕੇ। ਔਰ ਅਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਮੈਡਮ ਨੂੰ ਸਪੋਰਟ ਕਰਨੀ ਹੈ। ਔਰ ਜੇ ਮੈਂ ਗੱਲ ਕਰਾਂ ਪਿਛਲੇ ਆਮ ਆਦਮੀ ਪਾਰਟੀ ਦੀ ਕਾਰਜਕਾਰੀ ਦੀ, ਅਸੀਂ ਚੰਗੇ ਢੰਗ ਨਾਲ ਜਾਣਦੇ ਹਾਂ, 2.75 ਸਾਲ ਹੋ ਚੁੱਕੇ ਨੇ। ਮੈਂ ਦੇਖ ਰਹੀ ਸੀ ਡੇਰਾ ਬਾਬਾ ਨਾਨਕ ਦੇ ਵਿੱਚ ਇੱਥੇ ਤਿੰਨ ਵਾਰੀ ਭਗਵੰਤ ਮਾਨ ਜੀ ਆ ਗਏ, ਚੌਥੀ ਵਾਰੀ ਇੱਥੇ ਕੇਜਰੀਵਾਲ ਸਾਹਿਬ ਆ ਗਏ। ਸ਼ਾਇਦ ਉਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਕਿ ਇਹ ਹਲਕੇ ਦੀ ਸੀਟ ਉਹਨਾਂ ਦੇ ਹੱਥੋਂ ਨਿਕਲਦੀ ਹੋਈ ਸਾਹਮਣੇ ਆ ਰਹੀ ਹੈ। ਲੇਕਿਨ ਮੈਂ ਹੈਰਾਨ ਹੋ ਰਹੀ ਹਾਂ ਕਿ ਸਟੇਜਾਂ ਦੇ ਉੱਤੇ ਖੜੇ ਹੋ ਕੇ ਜਦੋਂ ਸਰਕਾਰ ਭਾਸ਼ਣ ਦਿੰਦੀ ਹੈ ਤੇ ਉਹਨਾਂ ਨੂੰ ਆਪਣੇ ਕੰਮ ਗਿਣਾਣੇ ਚਾਹੀਦੇ ਆ ਕਿ ਤੁਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਵਾਸਤੇ ਕੀ ਕੁਝ ਹੁਣ 2.75 ਸਾਲ ਚ ਕੀਤਾ ਔਰ ਅੱਗੇ ਕੀ ਕਰਨ ਜਾ ਰਹੇ ਹੋ। ਲੇਕਿਨ ਬੜੇ ਅਫਸੋਸ ਦੀ ਗੱਲ ਹੈ, ਆਪਣੇ ਕੰਮ ਗਿਣਾਉਣ ਦੀ ਬਜਾਏ ਉਹਨਾਂ ਨੇ ਰੰਧਾਵਾ ਪਰਿਵਾਰ ਦੇ ਉੱਤੇ ਤੰਜ ਕੱਸੇ ਔਰ ਜਿਹੜੀ ਸ਼ਬਦਾਵਲੀ ਵਰਤੀ ਹੈ, ਮੈਂ ਨਹੀਂ ਵਰਤਣਾ ਚਾਹੁੰਦੀ। ਔਰ ਬੜੀ ਹੀ ਅਜੀਬ ਗੱਲ ਹੈ ਕਿ ਜਦੋਂ ਸਰਕਾਰਾਂ ਨੂੰ ਕੰਮ ਤੇ ਜਵਾਬ ਪੁੱਛੇ ਜਾਂਦੇ ਨੇ ਤੇ ਟਾਲਮ ਟੋਲ ਕਰਕੇ ਵਿਰੋਧੀ ਵਾਲਿਆਂ ਨੂੰ ਹਰ ਵੇਲੇ ਤੰਜ ਕੱਸਦੇ ਨੇ। ਇਹ ਸਵਾਲ ਦਾ ਜਵਾਬ ਨਹੀਂ ਹੈ। ਅਸੀਂ ਤਾਂ ਤੁਹਾਡੇ ਕੋਲੋਂ ਜਵਾਬ ਲੈਣੇ ਆ, ਚਾਹੇ ਇਹਨਾਂ ਦੇ ਹਲਕਾ ਇੰਚਾਰਜ ਹੋਣ, ਮੰਤਰੀ ਹੋਣ, ਐਮਐਲਏ ਹੋਣ, ਜਿੰਨੇ ਵੀ ਇੱਥੇ ਆਉਂਦੇ ਆ। ਪਹਿਲੀ ਗੱਲ ਤਾਂ ਇਹ ਹੈ ਕਿ ਸਟੇਜ ਤੇ ਖੜੇ ਹੋ ਕੇ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਇਸ ਹਲਕੇ ਦੇ ਵਿੱਚ ਇਲੈਕਸ਼ਨ ਕੌਣ ਲੜ ਰਿਹਾ ਹੈ। ਔਰ ਹਰ ਕੋਈ ਕਹਿੰਦਾ ਹੈ ਕਿ 1 ਨੰਬਰ ਦੇ ਬਟਨ ਦਬਾ ਕੇ ਸੁਖਜਿੰਦਰ ਰੰਧਾਵਾ ਨੂੰ ਵੋਟ ਪਾਓ। ਲੇਕਿਨ ਕੋਈ ਇਹਨਾਂ ਨੂੰ ਸਮਝਾਓ, ਜਿਹੜੇ 92 ਗੂੰਗੇ ਅੱਜ ਪੰਜਾਬ ਸਰਕਾਰ ਦੇ ਵਿੱਚ ਪਾਵਰ ਦੇ ਵਿੱਚ ਨਸ਼ੇ 'ਚ ਆ ਕੇ, ਇੰਨਾ ਨਸ਼ਾ ਚੜ੍ਹ ਗਿਆ ਹੈਗਾ ਇਹਨਾਂ ਨੂੰ ਪਾਵਰ ਦਾ ਕਿ ਭੁੱਲ ਜਾਂਦੇ ਨੇ ਕਿ ਸਟੇਜ ਤੇ ਖੜੇ ਹੋ ਕੇ ਗੱਲ ਕੀ ਕਰਨੀ ਹੈ। ਅਸੀਂ ਤਾਂ ਪੁੱਛ ਰਹੇ ਹਾਂ ਕਿ ਤੁਹਾਨੂੰ ਕਿ ਤੁਸੀਂ ਤਾਂ ਕਹਿੰਦੇ ਸੀ ਕਿਸਾਨਾਂ ਨੂੰ 5 ਮਿੰਟਾਂ ਦੇ ਵਿੱਚ ਐਮਐਸਪੀ ਦਿਓਗੇ, ਤੁਸੀਂ ਤਾਂ ਕਹਿੰਦੇ ਸੀ ਸਾਡੇ ਪੰਜਾਬ ਦੇ ਵਿੱਚ 3 ਮਹੀਨਿਆਂ ਦੇ ਵਿੱਚ ਨਸ਼ਾ ਮੁਕਤ ਪੰਜਾਬ ਬਣਾਓਗੇ, ਤੁਸੀਂ ਤਾਂ ਕਹਿੰਦੇ ਸੀ ਸਾਡੇ ਪੰਜਾਬ ਦੇ ਵਿੱਚ ਮਹਿਲਾਵਾਂ ਨੂੰ ਜੋ ਕਾਂਗਰਸ 1500 ਪੈਨਸ਼ਨ ਦੇ ਰਹੀ ਹੈ, ਉਹ ਪੈਨਸ਼ਨ ਨੂੰ ਤੁਸੀਂ 2500 ਕਰੋਗੇ। ਤੁਸੀਂ ਕਹਿੰਦੇ ਸੀ ਸਾਡੇ ਪੰਜਾਬ ਦੇ ਵਿੱਚ ਐਸੇ ਐਸੇ ਮਾਹੌਲ ਪੈਦਾ ਕੀਤੇ ਜਾਣਗੇ ਕਿ ਇੱਥੇ ਅੰਗਰੇਜ਼ ਆਇਆ ਕਰਨਗੇ ਨੌਕਰੀਆਂ ਲੈਣ ਵਾਸਤੇ। ਅੰਗਰੇਜ਼ਾਂ ਨੂੰ ਤਾਂ ਨੌਕਰੀਆਂ ਦੇਣ ਦੀ ਤਾਂ ਛੱਡੋ, ਘੱਟੋ ਘੱਟ ਸਾਡੇ ਪੰਜਾਬ ਦਾ ਯੂਥ ਜਿਹੜਾ ਨਸ਼ੇ 'ਚ ਚੂਰ ਹੋ ਰਿਹਾ, ਇਹਨਾਂ ਨੂੰ ਹੀ ਰੋਕ ਲਓ ਤੇ ਬਹੁਤ ਵੱਡੀ ਗੱਲ ਹੋਏਗੀ। ਇਹ ਕਹਿੰਦੇ ਸੀ ਪਿੰਡਾਂ ਦੇ ਵਿੱਚ ਗ੍ਰਾਂਟਾਂ ਦਿੱਤੀਆਂ ਜਾਣਗੀਆਂ ਕੱਚੇ ਮਕਾਨਾਂ ਨੂੰ ਪੱਕੇ ਕਰਨ ਵਾਸਤੇ। ਇਹ ਕਹਿੰਦੇ ਸੀ ਸਾਡੇ ਪਿੰਡਾਂ ਦੇ ਵਿੱਚ ਜਿਹੜਾ ਹੈਗਾ, ਜਿਹੜੀ ਕਾਂਗਰਸ 50,000 ਸ਼ਗਨ ਸਕੀਮ ਦਿੰਦੀ ਸੀ, ਤੁਹਾਨੂੰ 75,000 ਦਿੱਤੀ ਜਾਏਗੀ। ਇਹ ਸਾਰੀਆਂ ਗੱਲਾਂ ਦੇ ਵਿੱਚੋਂ ਅਗਰ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਨੇ ਤੁਹਾਨੂੰ ਇਹਨਾਂ ਵਿੱਚੋਂ ਕੁਝ ਦਿੱਤਾ ਹੈ, ਤਾਂ ਅਸੀਂ ਤੁਹਾਨੂੰ ਕੁਝ ਨਹੀਂ ਕਵਾਂਗੇ। ਅਸੀਂ ਕੋਈ ਗੱਲ ਨਹੀਂ ਰੱਖਾਂਗੇ ਤੁਹਾਡੇ ਅੱਗੇ ਕੀ ਗੱਲ ਕਰਨੀ ਚਾਹੀਦੀ ਹੈ ਸਰਕਾਰ ਦੇ ਵਿਰੁੱਧ, ਕੀ ਨਹੀਂ। ਲੇਕਿਨ ਜੇ ਤੁਹਾਨੂੰ ਲੱਗਦਾ ਹੈ ਕਿ ਇਹਨਾਂ 'ਚੋਂ ਕੋਈ ਕੰਮ ਨਹੀਂ ਹੋਇਆ, 3 ਸਾਲ ਪੂਰੇ ਹੋ ਗਏ, ਸਿਰਫ ਔਰ ਸਿਰਫ ਵਾਹਵਾਹੀ ਖੱਟਣ ਵਾਸਤੇ ਇੱਥੇ ਹੋਰਡਿੰਗਸ ਲਗਾਏ ਗਏ, ਬੋਰਡ ਲਗਾਏ ਗਏ। ਔਰ ਇਹ ਪਹਿਲੀ ਐਸੀ ਸਰਕਾਰ ਹੈ ਜਿਹਨੇ ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣ ਵਾਸਤੇ ਵੀ ਕਰਜ਼ੇ ਚੁੱਕੇ ਨੇ। ਜੇ ਕਰਜ਼ੇ ਚੱਕ ਚੱਕ ਕੇ ਸਰਕਾਰਾਂ ਚਲਾਣੀਆਂ ਤੇ ਐਸੀ ਸਰਕਾਰਾਂ ਨੂੰ ਅਸੀਂ ਕਰਨਾ ਕੀ ਹੈ? ਨਵਾਂ ਸਾਲ 2024 ਦਾ ਚੜ੍ਹਿਆ ਸੀ, ਇਸ ਸਰਕਾਰ ਨੇ ਨਵੇਂ ਸਾਲ ਚੜ੍ਹਦੇ 2200 ਕਰੋੜ ਦਾ ਕਰਜ਼ਾ ਲਿਆ। ਹੁਣ ਸੈਂਟਰ ਸਰਕਾਰ ਦੇ ਅੱਗੇ ਅਪੀਲ ਕਰਨੀ ਹੈ ਕਿ ਸਾਨੂੰ 10,000 ਕਰੋੜ ਦੀ ਲਿਮਟ ਹੋਰ ਵਧਾ ਕੇ ਦਿੱਤੀ ਜਾਵੇ। ਹੁਣ ਦੱਸੋ ਤੁਸੀਂ, ਐਸੀਆਂ ਸਰਕਾਰਾਂ ਜਿਹੜੀਆਂ ਦਾਅਵੇ ਕਰਦੀਆਂ ਸੀ ਸਰਕਾਰ ਬਣਾਉਣ ਤੋਂ ਪਹਿਲਾਂ ਕਿ 60,000 ਕਰੋੜ ਤਾਂ ਅਸੀਂ ਜੇਬ 'ਚ ਹੀ ਲਈ ਫਿਰਦੇ ਹਾਂ, 20,000 ਕਰੋੜ ਅਸੀਂ ਮਾਈਨਿੰਗ ਤੋਂ ਲੈ ਕੇ ਆਵਾਂਗੇ, 20,000 ਕਰੋੜ ਐਕਸਾਈਜ਼ ਤੋਂ ਲੈ ਕੇ ਆਵਾਂਗੇ ਔਰ 20,000 ਕਰੋੜ ਅਸੀਂ ਪੰਜਾਬ ਦੀ ਕਰਪਸ਼ਨ ਬਚਾ ਕੇ ਲਿਆਵਾਂਗੇ। ਹੁਣ ਤੁਹਾਡੇ ਫਰਕ ਤੁਹਾਡੇ ਸਾਹਮਣੇ ਹੈ। ਇੱਕ ਪਾਸੇ ਤਜਰਬੇਦਾਰ ਲੀਡਰ ਰੰਧਾਵਾ ਸਾਹਿਬ, ਸਿਰ ਤੇ ਸਰਕਾਰ ਹੋਵੇ ਨਾ ਹੋਵੇ, ਬਖੂਬੀ ਢੰਗ ਨਾਲ ਪ੍ਰਸ਼ਾਸਨ ਕੋਲੋਂ ਕੰਮ ਲੈਣਾ ਜਾਣਦੇ ਨੇ। ਤੁਸੀਂ ਬੜੀ ਵੱਡੀ ਐਗਜ਼ਾਮਪਲ ਇੱਥੇ ਪੰਚਾਇਤੀ ਚੋਣਾਂ 'ਚ ਦੇਖਿਆ, ਡੀਸੀ ਸਾਹਿਬ ਦੇ ਦਫ਼ਤਰ ਦੇ ਅੰਦਰ ਕਿਸ ਤਰ੍ਹਾਂ ਦੇ ਨਾਲ ਰੰਧਾਵਾ ਸਾਹਿਬ ਨੇ ਉਹ ਪ੍ਰਸ਼ਾਸਨ ਨੂੰ ਕੰਮ ਤੇ ਲਾਣਾ ਸਿਖਾਇਆ ਹੈ ਕਿ ਜਿਹੜੇ ਆਪਣੀ ਸਰਕਾਰ ਦੀ ਗੁਲਾਮੀ ਥੱਲੇ ਦਬ ਕੇ ਆਮ ਲੋਕਾਂ ਦੇ ਨਾਲ ਧੱਕਾ ਕਰਦੇ ਹੋਏ ਨਜ਼ਰ ਆਏ। ਔਰ ਇਹਨਾਂ ਦੀ ਆਵਾਜ਼ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੱਕ ਗਈ ਜਦੋਂ ਰੰਧਾਵਾ ਸਾਹਿਬ ਨੇ ਪ੍ਰਸ਼ਾਸਨ ਕੋਲੋਂ ਕੰਮ ਲਿਆ। ਹੁਣ ਵੀ ਗੈਂਗਸਟਰਵਾਦ ਕਿੰਨਾ ਵੱਧ ਚੁੱਕਿਆ। ਰੰਧਾਵਾ ਸਾਹਿਬ ਦੀ ਕੰਪਲੇਂਟ ਦੇ ਨਾਲ ਇੱਥੇ ਡੀਸੀ ਤੱਕ ਦੀ ਜਿਹੜੀ ਹੈਗੀ ਹੈ, ਸੌਰੀ, ਡੀਐਸਪੀ ਦੀ ਬਦਲੀ ਤੱਕ ਕਰਾਈ ਗਈ ਹੈ। ਜਿਹੜੇ ਕੰਮ ਨਹੀਂ ਕਰਨਾ ਜਾਣਦੇ, ਉਹਨਾਂ ਨੂੰ ਬਖੂਬੀ ਢੰਗ ਨਾਲ ਯਾਦ ਕਰਵਾਉਣਾ ਜਾਣਦੇ ਨੇ। ਇੱਕ ਪਾਸੇ ਗੈਰ ਤਜਰਬੇਦਾਰ ਲੋਕ ਜਿਨ੍ਹਾਂ ਨੂੰ ਸਰਕਾਰਾਂ ਨਹੀਂ ਚਲਾਣੀਆਂ ਆਈਆਂ, ਅੱਜ 92 ਗੂੰਗੇ ਬਣ ਕੇ ਬਹਿ ਗਏ, ਇੰਨੀ ਵਾਰੀ ਆ ਗਏ, ਮੰਡੀਆਂ ਦੇ ਵਿੱਚ ਕਦੀ ਜਾਇਜ਼ਾ ਲੈਣ ਦੀ ਕੋਸ਼ਿਸ਼ ਨਹੀਂ ਕੀਤੀ। ਸੋ ਮੇਰਾ ਇਹੀ ਕਹਿਣਾ ਕਿ ਤੁਹਾਡੀ ਦਿੱਤੀ ਵੋਟ ਦੇ ਨਾਲ ਮੈਡਮ ਰੰਧਾਵਾ ਜੀ ਦੀ ਕਲਮ 'ਚ ਤਾਕਤ ਆਏਗੀ। ਉਹਨਾਂ ਦੀ ਆਵਾਜ਼ ਨੂੰ ਵਿਧਾਨ ਸਭਾ ਦੇ ਵਿੱਚ ਭੇਜੀਏ ਤਾਂ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਜੋ ਸਰਕਾਰ ਨੇ ਸਾਡੇ ਨਾਲ ਜੋ ਵਾਅਦੇ ਕੀਤੇ ਸੀ, ਉਹ ਵਾਅਦੇ ਨੂੰ ਪੂਰਾ ਕਰਨ ਵਾਸਤੇ ਸਰਕਾਰ ਦੇ ਅੱਗੇ ਆਪਣੀ ਮੰਗ ਰੱਖ ਸਕਣ। ਸੋ ਇਹੀ ਉਮੀਦ ਕਰਦੀ ਹਾਂ, ਜਿਸ ਤਰ੍ਹਾਂ ਤੁਸੀਂ ਰੰਧਾਵਾ ਸਾਹਿਬ ਨੂੰ ਇੰਨਾ ਪਿਆਰ ਔਰ ਸਤਿਕਾਰ ਦਿੱਤਾ, ਇਸੇ ਤਰ੍ਹਾਂ ਨਾਲ ਹੁਣ ਮੈਡਮ ਰੰਧਾਵਾ ਨੂੰ ਵੀ ਤੁਸੀਂ ਵੱਡੀ ਲੀਡ ਨਾਲ ਜਿਤਾਓਗੇ, ਕਿਉਂਕਿ ਸਾਡੀਆਂ ਮਹਿਲਾਵਾਂ ਦੇ ਨਾਲ ਜੋ ਧੋਖਾ ਹੋਇਆ ਹਜ਼ਾਰ ਹਜ਼ਾਰ ਰੁਪਏ ਦੇਣ ਦਾ, ਵੈਸੇ 2022 ਦੇ ਵਿੱਚ ਤੁਸੀਂ ਬੜੀ ਸਿਆਣਪ ਵਰਤੀ, ਇੰਨੀ ਇੱਥੇ ਲਹਿਰ ਚੱਲੀ ਸੀਗੀ, ਹਰ ਗਲੀ ਦੇ ਵਿੱਚ ਇੱਕ ਮੌਕਾ ਕੇਜਰੀਵਾਲ, ਇੱਕ ਮੌਕਾ ਭਗਵੰਤ ਮਾਨ ਦੀਆਂ ਗੱਲਾਂ ਸੁਣਦੇ ਸੀ, ਲੇਕਿਨ ਉਹ 92 ਐਮਐਲਏ ਬਣਾਉਣ 'ਚ ਸਭ ਤੋਂ ਵੱਡਾ ਯੋਗਦਾਨ ਸਾਡੀਆਂ ਮਾਤਾਵਾਂ ਭੈਣਾਂ ਦਾ, ਜਿਨ੍ਹਾਂ ਨੂੰ 1000 ਰੁਪਇਆ ਦੇਣ ਦੀ ਗੱਲ ਕੀਤੀ। ਲੇਕਿਨ ਤੁਸੀਂ ਸਿਆਣਪ ਵਰਤੀ, ਤੁਸੀਂ 2022 'ਚ ਫੇਰ ਦੁਬਾਰਾ ਰੰਧਾਵਾ ਸਾਹਿਬ ਨੂੰ ਇੱਥੇ ਐਮਐਲਏ ਬਤੌਰ ਬਣਾ ਕੇ ਜਿੱਤ ਕੇ ਅੱਗੇ ਲਿਆਏ।
ਔਰ ਇਹ ਕੋਈ ਛੋਟੀ ਗੱਲ ਨਹੀਂ ਹੈ। ਸੋ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਆਪਣੇ ਪਿਆਰ ਔਰ ਸਤਿਕਾਰ ਦੇ ਨਾਲ ਮੈਡਮ ਰੰਧਾਵਾ ਜੀ ਨੂੰ ਭਾਰੀ ਬਹੁਮਤ ਨਾਲ ਜਿਤਾਓਗੇ ਔਰ ਇਹਨਾਂ ਝੂਠ ਬੋਲਣ ਵਾਲਿਆਂ ਨੂੰ, ਪ੍ਰਚਾਰ ਕਰਨ ਵਾਲਿਆਂ ਨੂੰ, ਇਹਨਾਂ ਨੂੰ ਜਵਾਬ ਦਿਓਗੇ ਕਿ ਜਦੋਂ ਵੀ ਸਾਡੇ ਪੰਜਾਬੀਆਂ ਨੂੰ ਗੁੰਮਰਾਹ ਕਰਕੇ ਜਦੋਂ ਵੋਟਾਂ ਮੰਗੀਆਂ ਜਾਣਗੀਆਂ, ਉਹਨਾਂ ਦਾ ਹਸ਼ਰ ਕੀ ਹੋਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।